ਮੈਂ ਹੱਥ ਜੋੜ ਕੇ ਕਹਿਣਾ, ਮੈਂ ਆਮ ਆਦਮੀ ਪਾਰਟੀ ਦਾ ਸੂਬਾ ਪ੍ਰਧਾਨ ਹੋਣ ਦੇ ਨਾਤੇ, ਇੱਕ ਆਮ ਪੰਜਾਬੀ ਹੋਣ ਦੇ ਨਾਤੇ, ਇੱਕ ਪੰਜਾਬ ਸਰਕਾਰ ਦਾ ਮੰਤਰੀ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਬੇਨਤੀ ਕਰ ਦਿੰਦਾ ਰਵਨੀਤ ਬਿੱਟੂ ਜੀ ਨੂੰ ਕਿ ਜੇ ਉਹਨਾਂ ਨੂੰ ਹਜੇ ਤੱਕ ਨਹੀਂ ਪਤਾ ਲੱਗਿਆ ਪਿਛਲੇ ਪੰਜਾਹ ਦਿਨਾਂ ਦੇ ਵਿੱਚ, ਤੇ ਮੇਰੇ ਮੈਨੂੰ ਦੱਸ ਦੇਣ, ਮੈਂ ਉਹਨਾਂ ਨੂੰ ਚੱਕ ਲੈਣਾ, ਗੱਡੀ 'ਚ ਆਪਦੀ ਬਿਠਾ ਲੈਣਾ ਤੇ ਖਨੌਰੀ ਛੱਡ ਆਉਣਾ। ਸੋ ਇਸ ਕਰਕੇ ਇਹ ਨੌਨਸੈਂਸ ਗੱਲਾਂ ਨੇ, ਇਹ ਪ੍ਰੈਕਟੀਕਲ ਗੱਲ ਕਰਨਾ।
ਅਰੋੜਾ ਸਾਹਿਬ, ਇੱਕ ਇੱਕ ਸੌ ਇੱਕ ਕਿਸਾਨ ਇੱਕ ਵਾਰ ਫਿਰ ਤੋਂ ਹੁਣ ਦਿੱਲੀ ਜਾਣਗੇ। ਇੱਕੀ ਜਨਵਰੀ ਦਾ ਐਲਾਨ ਕੀਤਾ ਗਿਆ ਕਿਸਾਨਾਂ ਨੇ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਹੋਏ ਨੇ, ਦੁਬਾਰਾ ਫਿਰ ਮੂਵ ਕੀਤਾ ਕੀਤਾ ਜਾਣਾ ਦੁਬਾਰਾ। ਤੁਸੀਂ ਕਿਵੇਂ ਦੇਖਦੇ ਹੋ? ਵਾਰ-ਵਾਰ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਦਿੱਲੀ ਜਾਣ ਤੋਂ ਹਮੇਸ਼ਾ ਰੋਕ ਲਿਆ ਜਾਂਦਾ ਹਰਿਆਣਾ।
ਦੇਖੋ, ਨੰਬਰ ਇੱਕ ਤਾਂ ਗੱਲ ਇਹ ਹੈ ਜੀ ਕਿ ਰੋਕਣ ਵਾਲਾ ਕੰਮ ਹੈ ਜਿਹੜਾ, ਚਾਹੇ ਹਰਿਆਣਾ ਚਾਹੇ ਦਿੱਲੀ ਹੈ, ਉਹ ਕੋਈ ਦੂਜਾ ਮੁਲਕ ਤਾਂ ਹੈ ਨਹੀਂਗਾ। ਇਹ ਪਹਿਲੀ ਵਾਰੀ ਮੇਰੇ ਖਿਆਲ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਹੋ ਰਿਹਾ ਹੋਊਗਾ ਕਿ ਤੁਸੀਂ ਵਿਦਇਨ ਸਟੇਟਸ ਹੀ ਤੁਸੀਂ ਸਰਹੱਦਾਂ ਨੇ ਜਿਹੜੀਆਂ ਉਹ ਕ੍ਰੀਏਟ ਕਰ ਦਿੱਤੀਆਂ। ਕੀ ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਨੂੰ, ਆੜ੍ਹਤੀਆਂ ਨੂੰ, ਆਮ ਪੰਜਾਬੀਆਂ ਨੂੰ ਕੀ ਆਪਦੀ ਰਾਜਧਾਨੀ ਜਾਣ ਤੋਂ ਮਨਾਹੀ ਹੈ? ਨੰਬਰ ਇੱਕ ਤਾਂ ਪਹਿਲਾਂ ਉਹੀ ਸਟੈਪ ਗਲਤ ਸੀਗਾ ਉਹਨਾਂ ਦਾ।